ਦਿੱਲੀ ਦੀ ਮੁਗ਼ਲ ਸਰਕਾਰ ਅਤੇ ਲਾਹੌਰ ਦਾ ਗਵਰਨਰ ਜ਼ਕਰੀਆ ਖਾਂ ਸਿੱਖਾਂ ਦਾ ਵਜੂਦ ਖ਼ਤਮ ਕਰਨ ਲਈ ਬਜ਼ਿੱਦ ਸਨ। ਜੰਮੂ ਦਾ ਗਵਰਨਰ ਰਹਿੰਦਿਆਂ ਹੋਏ ਉਸਨੇ ਹੀ ਦਸੰਬਰ ਸਤਾਰਾਂ ਸੌ ਪੰਦਰਾਂ ਵਿੱਚ ਗੁਰਦਾਸ ਨੰਗਲ ਤੋਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਸੀ। ਜਦੋਂ ਉਹ ਉਹਨਾਂ ਨੂੰ ਲੈ ਕੇ ਦਿੱਲੀ ਪੁੱਜਾ ਤਾਂ ਉਸ ਦੇ ਕਾਫਲੇ ਵਿੱਚ ਸੱਤ ਸੌ ਬੈਲ ਗੱਡੀਆਂ ਸਨ, ਜਿਨ੍ਹਾਂ ਵਿੱਚ ਸਿੱਖਾਂ ਦੇ ਸਿਰ ਅਤੇ ਸੱਤ ਸੌ ਤੋਂ ਵੱਧ ਕੈਦੀ ਸਨ, ਜਿਨ੍ਹਾਂ ਵਿੱਚ ਬਹੁਤਿਆਂ ਨੂੰ ਰਾਹ ਵਿੱਚ ਹੀ ਪਿੰਡਾਂ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਫਿਰ ਉਹ ਕਸ਼ਮੀਰ ਅਤੇ ਮਗਰੋਂ ਸਤਾਰਾਂ ਸੌ ਛੱਬੀ ਵਿੱਚ ਲਾਹੌਰ ਦਾ ਗਵਰਨਰ ਬਣਿਆ। ਸਿੱਖਾਂ ਨੇ ਸਰਕਾਰੀ ਕਾਫਲਿਆਂ ਤੇ ਖਜ਼ਾਨਿਆਂ ਤੇ ਹਮਲੇ ਕਰਕੇ ਹਮੇਸ਼ਾ ਉਸ ਦੇ ਨੱਕ ਵਿੱਚ ਦਮ ਕਰੀ ਰੱਖਿਆ। ਸਤਾਰਾਂ ਸੌ ਪੈਂਤੀ ਵਿੱਚ ਉਸਨੇ ਸਿੱਖਾਂ ਨੂੰ ਫੜ ਕੇ ਫਾਂਸੀ ਦੇਣ ਦੀ ਨੀਤੀ ਘੜ ਲਈ। ਕਿਧਰੇ ਵੀ ਸਿੱਖ ਹੋਣ ਦੀ ਮੁਖਬਰੀ ਕਰਨ ਵਾਲੇ ਨੂੰ ਦਸ ਰੁਪਏ, ਸਿੱਖ ਦਾ ਸਿਰ ਵੱਢ ਕੇ ਲਿਆਉਣ ਵਾਲੇ ਨੂੰ ਪੰਜਾਹ ਤੋਂ ਅੱਸੀ ਰੁਪਏ ਅਤੇ ਜਿਉਂਦੇ ਸਿੱਖ ਨੂੰ ਫੜ ਕੇ ਲਿਆਉਣ ਵਾਲੇ ਲਈ ਸੌ ਰੁਪਏ ਦਾ ਇਨਾਮ ਰੱਖਿਆ। ਸਿੱਖਾਂ ਦੇ ਘਰਾਂ ਨੂੰ ਲੁੱਟਣਾ ਕਾਨੂੰਨੀ ਤੌਰ ਤੇ ਜਾਇਜ਼ ਬਣਾ ਦਿੱਤਾ ਗਿਆ, ਜਦਕਿ ਸਿੱਖਾਂ ਨੂੰ ਪਨਾਹ ਦੇਣ ਅਤੇ ਉਹਨਾਂ ਦੀਆਂ ਹਰਕਤਾਂ ਬਾਰੇ ਜਾਣਕਾਰੀ ਨੂੰ ਲੁਕਾਉਣਾ ਇੱਕ ਅਪਰਾਧ ਐਲਾਨ ਕਰ ਦਿੱਤਾ ਗਿਆ। ਉਸ ਦੀ ਪੁਲਿਸ ਵਿੱਚ ਵੀਹ ਹਜ਼ਾਰ ਦੇ ਕਰੀਬ ਸੈਨਿਕ ਸਨ, ਜਿਨ੍ਹਾਂ ਦੀ ਭਰਤੀ ਹੀ ਘੁੰਮ ਫਿਰ ਕੇ ਸਿੱਖਾਂ ਨੂੰ ਫੜਨ ਲਈ ਕੀਤੀ ਗਈ ਸੀ। ਇਸੇ ਦੌਰ ਵਿੱਚ ਭਾਈ ਮਨੀ ਸਿੰਘ ਅਤੇ ਭਾਈ ਤਾਰੂ ਸਿੰਘ ਸਮੇਤ ਪ੍ਰਮੁੱਖ ਸਿੱਖਾਂ ਨੂੰ ਲਾਹੌਰ ਦੇ ਘੋੜਾ ਬਾਜ਼ਾਰ ਵਿੱਚ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਸਿੱਖਾਂ ਨੂੰ ਹਰਾਉਣ ਵਿੱਚ ਅਸਫਲ ਰਹਿਣ ਵਾਲੇ ਇਸ ਗਵਰਨਰ ਦੀ ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਨੂੰ ਲਾਹੌਰ ਵਿੱਚ ਇੱਕ ਨਿਰਾਸ਼ ਬੰਦੇ ਵਜੋਂ ਮੌਤ ਹੋਈ। ਪਰ ਉਸ ਦੀ ਮੌਤ ਤੋਂ ਛੇ ਸਾਲ ਪਹਿਲਾਂ, ਭਾਵ ਸਤਾਰਾਂ ਸੌ ਉਨਤਾਲੀ ਵਿੱਚ ਉਸ ਦੇ ਇਲਾਕੇ ਵਿੱਚ ਇਹ ਹਾਲ ਹੋ ਗਿਆ ਸੀ ਕਿ ਚਾਰ ਮਹੀਨਿਆਂ ਦੌਰਾਨ ਕਿਸੇ ਨੇ ਕਦੇ ਵੀ ਇੱਕ ਸਿੱਖ ਨੂੰ ਦੇਖਿਆ ਤੱਕ ਨਹੀਂ ਸੀ। ਤਰਨ ਤਾਰਨ ਦੇ ਇਲਾਕੇ ਵਿੱਚ ਇੱਕ ਸਿੱਖ ਬੋਤਾ ਸਿੰਘ ਆਪਣੇ ਜਥੇ ਤੋਂ ਇਕੱਲੇ ਰਹਿ ਗਏ ਸਨ। ਉਹ ਕਦੇ ਕਦਾਈ ਜੰਗਲ ਵਿੱਚੋਂ ਨਿਕਲ ਕੇ ਦਰਬਾਰ ਸਾਹਿਬ ਇਸ਼ਨਾਨ ਕਰਨ ਲਈ ਚਲੇ ਜਾਂਦੇ। ਇੱਕ ਦਿਨ ਅੰਮ੍ਰਿਤ ਵੇਲੇ ਦੋ ਰਾਹਗੀਰਾਂ ਨੇ ਇਸ ਇਕੱਲੇ ਸਿੱਖ ਨੂੰ ਦੇਖਿਆ। ਇਹਨਾਂ ਵਿੱਚੋਂ ਇੱਕ ਨੇ ਕਿਹਾ, ਸਿੱਖ ਤਾਂ ਬਚੇ ਹੀ ਨਹੀਂ, ਇਹ ਕੋਈ ਨਕਲੀ ਹੋਣਾ। ਦੂਜੇ ਨੇ ਆਖਿਆ, ਨਹੀਂ, ਡਰਪੋਕ ਹੋਣਾ, ਸਿੰਘ ਤਾਂ ਕਿਸੇ ਤੋਂ ਡਰਦੇ ਨਹੀਂ, ਖਾਲਸਾ ਤਾਂ ਹਮੇਸ਼ਾ ਮੁਗਲਾਂ ਨਾਲ ਸਿੰਘ ਫਸਾਈ ਰੱਖਦਾ ਹੈ। ਭਾਈ ਬੋਤਾ ਸਿੰਘ ਦੇ ਕੰਨੀਂ ਇਹ ਸ਼ਬਦ ਪੈ ਗਏ ਅਤੇ ਉਸ ਦੀ ਆਤਮਾ ਨੂੰ ਚੀਰ ਗਏ। ਉਹਨਾਂ ਉਸੇ ਸਮੇਂ ਫੈਸਲਾ ਲੈ ਲਿਆ ਕਿ ਇਹੀ ਸਮਾਂ ਹੈ ਜਦੋਂ ਲੋਕਾਂ ਨੂੰ ਪਤਾ ਲੱਗੇ ਕਿ ਖਾਲਸਾ ਜਿਉਂਦਾ ਹੈ ਅਤੇ ਜੰਗ ਲੜਾਂਗਾ, ਲੋਕਾਂ ਨੂੰ ਪਤਾ ਲੱਗੇਗਾ ਕਿ ਸਿੰਘਾਂ ਦਾ ਵਜੂਦ ਉਵੇਂ ਹੀ ਕਾਇਮ ਹੈ। ਭਾਈ ਬੋਤਾ ਸਿੰਘ ਨੇ ਤਰਨ ਤਾਰਨ ਤੋਂ ਕਰੀਬ ਪੰਜ ਕਿਲੋਮੀਟਰ ਬਾਹਰ ਝਬਾਲ ਵਾਲੇ ਪਾਸੇ ਨੂਰਦੀਨ ਦੀ ਸਰਾਂ ਕੋਲ ਇੱਕ ਚੌਰਾਹੇ ਤੇ ਇੱਕ ਚੌਕੀ ਸਥਾਪਿਤ ਕਰ ਲਈ ਅਤੇ ਐਲਾਨ ਕਰ ਦਿੱਤਾ ਕਿ ਕੋਈ ਵੀ ਯਾਤਰੂ ਖਾਲਸੇ ਦਾ ਟੈਕਸ ਦਿੱਤੇ ਬਗੈਰ ਇਸ ਥਾਂ ਤੋਂ ਨਹੀਂ ਲੰਘ ਸਕਦਾ। ਨੂਰਦੀਨ ਦੀ ਸਰਾਂ 'ਚ ਯਾਤਰੂ ਅਤੇ ਵਪਾਰੀ ਠਹਿਰਨ ਲਈ ਆਉਂਦੇ ਸਨ। ਇਸੇ ਸਮੇਂ ਉਹਨਾਂ ਨਾਲ ਇੱਕ ਹੋਰ ਸਿੰਘ ਗਰਜਾ ਸਿੰਘ ਵੀ ਆ ਮਿਲਿਆ। ਜਦੋਂ ਕੋਈ ਖਾਲਸਾਈ ਟੈਕਸ ਦੇਣ ਤੋਂ ਇਨਕਾਰੀ ਹੁੰਦਾ ਤਾਂ ਉਹ ਉਸ ਤੇ ਡੰਡਾ ਫੇਰਦੇ। ਇਸ ਹਫੜਾ ਦਫੜੀ ਨੂੰ ਪੈਦਾ ਕਰਨ ਪਿੱਛੇ ਦੋਹਾਂ ਸਿੰਘਾਂ ਦਾ ਮਕਸਦ ਇਹ ਸੀ ਕਿ ਟੈਕਸ ਉਗਰਾਹੀ ਦੀ ਖਬਰ ਮੁਗਲ ਦਰਬਾਰ ਵਿੱਚ ਪੁੱਜੇ, ਪਰ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਮੁਗਲ ਫੌਜ ਨਾ ਪੁੱਜੀ। ਆਖਰ ਉਹਨਾਂ ਨੇ ਗਵਰਨਰ ਨੂੰ ਚਿੱਠੀ ਲਿਖਣ ਦਾ ਫੈਸਲਾ ਕੀਤਾ।
ਜ਼ਿਕਰਯੋਗ ਹੈ ਕਿ ਭਾਈ ਬੋਤਾ ਸਿੰਘ ਨਵਾਬ ਕਪੂਰ ਸਿੰਘ ਦੇ ਪਿੰਡ ਦੇ ਰਹਿਣ ਵਾਲੇ ਹੀ ਸਨ ਅਤੇ ਮੌਜੂਦਾ ਪਾਕਿਸਤਾਨ ਦੇ ਜ਼ਿਲ੍ਹਾ ਸ਼ੇਖੂਪੁਰਾ ਦੇ ਪਿੰਡ ਕਾਲੋਕੇ ਵਿੱਚ ਹੀ ਜ਼ਕਰੀਆ ਖਾਂ ਦੀ ਵੱਡੀ ਭੈਣ ਖਾਨੋ ਫਰਜ਼ੁੱਲਾ ਖਾਨ ਨਾਲ ਵਿਆਹੀ ਹੋਈ ਸੀ, ਜੋ ਸਿੱਖਾਂ ਨੂੰ ਬਹੁਤ ਨਫ਼ਰਤ ਕਰਦਾ ਸੀ। ਜ਼ਕਰੀਆ ਖਾਨ ਨੂੰ ਉਕਸਾਉਣ ਲਈ ਭਾਈ ਬੋਤਾ ਸਿੰਘ ਨੇ ਖਾਨੋ ਨੂੰ ਭਾਬੀ ਕਹਿਣ ਦਾ ਫੈਸਲਾ ਲਿਆ। ਲੋਕ ਸਾਹਿਤ ਵਿੱਚ ਉਸ ਦੀ ਚਿੱਠੀ ਦਾ ਜ਼ਿਕਰ ਇਸ ਤਰ੍ਹਾਂ ਹੈ। ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ, ਯੂੰ ਆਖੇ ਸਿੰਘ ਬੋਤਾ। ਕਿਸੇ ਰਾਹੀ ਦੁਆਰਾ ਚਿੱਠੀ ਗਵਰਨਰ ਤੱਕ ਪੁੱਜਦੀ ਕੀਤੀ ਗਈ। ਉਸ ਦਾ ਮਨ ਚਾਹਿਆ ਪ੍ਰਭਾਵ ਪਿਆ। ਗਵਰਨਰ ਨੇ ਗੁੱਸੇ ਵਿੱਚ ਆ ਕੇ ਤੁਰੰਤ ਦੋ ਸੌ ਸੈਨਿਕਾਂ ਦੀ ਇੱਕ ਟੁਕੜੀ ਰਵਾਨਾ ਕਰ ਦਿੱਤੀ। ਨੂਰਦੀਨ ਦੀ ਸਰਾਂ ਕੋਲ ਲੱਗੇ ਨਾਕੇ ਤੇ ਉਸ ਸਮੇਂ ਕੇਵਲ ਇੱਕ ਸਿੰਘ ਹੀ ਸੀ ਅਤੇ ਦੂਜਾ ਜੰਗਲ ਵੱਲ ਚੱਲਿਆ ਹੀ ਸੀ। ਫੌਜ ਦੇਖ ਕੇ ਉਹ ਵੀ ਤੁਰੰਤ ਪਿੱਛੇ ਮੁੜ ਆਇਆ ਅਤੇ ਲਲਕਾਰ ਕੇ ਟੈਕਸ ਦਾ ਭੁਗਤਾਨ ਕਰਨ ਦਾ ਹੁਕਮ ਸੁਣਾ ਦਿੱਤਾ। ਸੈਨਾਪਤੀ ਨੇ ਆਖਿਆ ਕਿ ਕਿਉਂ ਜਾਨ ਗਵਾਉਂਦੇ ਹੋ, ਮੈਂ ਗਵਰਨਰ ਕੋਲੋਂ ਮਾਫੀ ਦਵਾ ਦੇਵਾਂਗਾ। ਪਰ ਉਹ ਤਾਂ ਕੌਮ ਦਾ ਵਜੂਦ ਦਿਖਾਉਣ ਲਈ ਸਿਰ ਤੇ ਕਫਨ ਬੰਨ੍ਹੀ ਖੜ੍ਹੇ ਸਨ। ਉਹਨਾਂ ਨੇ ਸੈਨਿਕਾਂ ਨੂੰ ਵੰਗਾਰਿਆ ਕਿ ਜੇ ਉਹ ਆਪਣੇ ਆਪ ਨੂੰ ਬਹਾਦਰ ਕਹਾਉਂਦੇ ਹਨ ਤਾਂ ਕੱਲਾ ਕੱਲਾ ਆ ਕੇ ਲੜੇ। ਦਰਜਨ ਕੁ ਸੈਨਿਕਾਂ ਨੂੰ ਮਾਰਨ ਪਿੱਛੋਂ ਉਹਨਾਂ ਫਿਰ ਵੰਗਾਰਿਆ ਕਿ ਦੋ ਦੋ ਸੈਨਿਕ ਆ ਜਾਣ, ਪਰ ਮੁਗਲਾਂ ਨੇ ਇਕੱਠਾ ਹੱਲਾ ਬੋਲਿਆ। ਦੋ ਦਰਜਨ ਤੋਂ ਵੱਧ ਸੈਨਿਕਾਂ ਨੂੰ ਮੌਤ ਦੇ ਘਾਟ ਉਤਾਰਦਿਆਂ ਸਤਾਈ ਜੁਲਾਈ ਸਤਾਰਾਂ ਸੌ ਉਨਤਾਲੀ ਨੂੰ ਉਹ ਦੋਵੇਂ ਸਿੰਘ ਸ਼ਹੀਦੀ ਪਾ ਗਏ ਅਤੇ ਦੱਸ ਗਏ ਕਿ ਕੱਲਾ ਕੱਲਾ ਸਿੰਘ ਸਵਾ ਲੱਖ ਦੇ ਬਰਾਬਰ ਹੁੰਦਾ ਹੈ ਅਤੇ ਸਿੱਖਾਂ ਦੇ ਵਜੂਦ ਨੂੰ ਨਹੀਂ ਮਿਟਾਇਆ ਜਾ ਸਕਦਾ। ਉਹਨਾਂ ਦੀ ਸ਼ਹਾਦਤ ਵਾਲੇ ਸਥਾਨ ਤੇ ਇਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੁਸ਼ੋਭਿਤ ਹੈ। ਇਹ ਅਸਥਾਨ ਤਰਨ ਤਾਰਨ ਤੋਂ ਕਰੀਬ ਪੰਜ ਕਿਲੋਮੀਟਰ ਦੇ ਫਾਸਲੇ ਤੇ ਸਰਾਏ ਨੂਰਦੀਨ ਦੇ ਬਿਲਕੁਲ ਬਾਹਰ-ਬਾਹਰ ਹੈ। ਗੁਰਦੁਆਰਾ ਸਾਹਿਬ ਦੇ ਬਾਹਰਲੇ ਅਹਾਤੇ ਵਿੱਚ ਭਾਈ ਬੋਤਾ ਸਿੰਘ ਅਤੇ ਭਾਈ ਗਰਜਾ ਸਿੰਘ ਦੀ ਬਹਾਦਰੀ ਦ੍ਰਿਸ਼ਟੀਮਾਨ ਹੁੰਦੀ ਹੈ। ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਸਿਰ ਝੁਕਾਉਂਦਿਆਂ ਹੋਏ ਉਹਨਾਂ ਦੀ ਬਹਾਦਰੀ ਨੂੰ ਯਾਦ ਕਰਦੀ ਹੈ। ਕਦੇ ਵੀ ਮੌਕਾ ਮਿਲੇ ਤਾਂ ਇਸ ਅਸਥਾਨ ਦੇ ਦਰਸ਼ਨਾਂ ਲਈ ਪਰਿਵਾਰ ਸਮੇਤ ਜ਼ਰੂਰ ਆਉਣਾ, ਤਾਂ ਕਿ ਇਤਿਹਾਸ ਤੁਹਾਡੇ ਬੱਚਿਆਂ ਨੂੰ ਦਿਖਾ ਸਕੇ ਕਿ ਕੌਮਾਂ ਜਿਉਂਦੀਆਂ ਕਿਵੇਂ ਰਹਿੰਦੀਆਂ ਨੇ।